ਜੀ, ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਡੇ ਨਾਲ ਗਿਲਾ ਕਰਨ ਆਇਆ, ਸੱਚੀ ਮੁੱਚੀ ਦਾ ਗਿਲਾ। ਦੇਖੋ, ਜਦੋਂ ਅਸੀਂ ਵੀਡੀਓ ਬਣਾਉਂਦੇ ਹਾਂ ਤਾਂ ਬਹੁਤ ਮਿਹਨਤ ਲੱਗਦੀ ਹੈ, ਬਹੁਤ ਟਾਈਮ ਲੱਗਦਾ, ਠੀਕ ਹੈ। ਉਹਦਾ ਫਾਇਦਾ ਕਿਹਨੂੰ ਮਿਲਦਾ? ਸਿੱਧਾ ਸਟੂਡੈਂਟਸ ਨੂੰ, ਯਾਨੀ ਤੁਹਾਨੂੰ। ਪਰ ਬਹੁਤ ਮਾੜੀ ਗੱਲ ਹੈ ਕਿ ਅਸੀਂ ਵੀਡੀਓ ਦੇਖ ਤਾਂ ਲੈਂਦੇ ਹਾਂ ਪਰ ਸਬਸਕ੍ਰਾਈਬ ਨਹੀਂ ਕਰਦੇ। ਦੇਖੋ ਕੀ ਰਿਪੋਰਟ YouTube ਨੇ ਭੇਜੀ। ਕਹਿੰਦੇ ਤੁਹਾਡੇ ਚੈਨਲ ਤੇ 2,95,244 ਵਿਊਜ਼ ਆਏ, ਜਿਹਦੇ ਵਿੱਚੋਂ 2,17,498 ਬੰਦਿਆਂ ਨੇ ਸਬਸਕ੍ਰਾਈਬ, ਨੋਟ ਸਬਸਕ੍ਰਾਈਬਡ, ਨਹੀਂ ਕੀਤਾ। ਤੇ ਕਿੰਨੇ ਕੀਤਾ ਸਬਸਕ੍ਰਾਈਬ? ਸਿਰਫ 77,746, ਯਾਨੀ 26% ਬੰਦੇ ਸਬਸਕ੍ਰਾਈਬ ਕਰ ਰਹੇ ਆ। Thank you so much 26% ਬੰਦਿਆਂ ਦਾ, 0.3% ਵੀ ਨਾਲ। ਪਰ 73.7% ਤੁਸੀਂ ਸਬਸਕ੍ਰਾਈਬ ਨਹੀਂ ਕੀਤਾ। ਮੇਰੀ ਬਹੁਤ ਵੱਡੀ ਨਾਰਾਜ਼ਗੀ ਤੁਹਾਡੇ ਨਾਲ ਹੈ। ਪਲੀਜ਼ ਜ਼ਰੂਰ ਸਬਸਕ੍ਰਾਈਬ ਕਰੋ ਤੇ ਨਾਲ ਮੈਸੇਜ ਕਰੋ ਕਿ "Yes, I have subscribed." ਬਸ ਇਹੀ ਤੁਹਾਡੀ ਫੀਸ ਹੋਏਗੀ, ਇਹੀ ਤੁਹਾਡਾ ਪਿਆਰ ਹੋਏਗਾ ਜੋ ਮੈਂ ਤੁਹਾਡੇ ਤੋਂ ਚਾਹੁੰਦਾ ਹਾਂ। ਸੋ ਜੇ ਤੁਹਾਨੂੰ ਚੈਨਲ ਪਸੰਦ ਹੈ ਜਾਂ ਤੁਸੀਂ ਪੇ ਬੈਕ ਕਰਨਾ ਚਾਹੁੰਦੇ ਹੋ ਤਾਂ ਜ਼ਰੂਰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। Thank you so much.